ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜੱਸ, ਮੇਰੇ ਚੈਨਲ ਤੁਹਾਡਾ ਸਾਰਿਆਂ ਦਾ ਸਵਾਗਤ ਜੀ। I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ Cut peice ਦੀ ਵੀਡੀਓ ਹੈ। ਸਰਦੀ ਵਾਲੇ Cut peice ਨੇ ਸਾਰੇ। ਇਹ ਰਸ਼ੀਆ ਬ੍ਰਾਂਡ ਦੇ Cut peice ਨੇ। ਇਹਨਾਂ ਵਿੱਚ ਕੋਈ ਵੀ ਬੁਰ ਦੀ ਗਾਰੰਟੀ ਹੈ, ਕੋਈ ਬੁਰ ਵਗੈਰਾ ਕੁਝ ਵੀ ਨਹੀਂ ਆਊਗਾ, ਕੋਈ ਰੰਗ ਫੇਡ ਨਹੀਂ ਹੋਊਗਾ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਤੇ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ, ਨਾ ਕੋਈ ਰੰਗ ਫੇਡ ਹੋਣਾ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਹੋਵੇ Cut peice, ਤੁਸੀਂ ਸਕਰੀਨਸ਼ਾਟ ਲੈ ਕੇ ਵੀਡੀਓ ਵਿੱਚ ਆਪਣਾ ਨੰਬਰ ਦਿੱਤਾ, ਤੁਸੀਂ WhatsApp message ਕਰਕੇ ਆਪਣਾ ਸੂਟ ਆਰਡਰ ਕਰ ਸਕਦੇ ਹੋ। ਤੇ ਇਹ ਕੋਈ ਢਾਈ ਮੀਟਰ ਦਾ, ਕੋਈ ਤਿੰਨ ਮੀਟਰ ਦਾ ਕੱਟ ਰਹੂਗਾ, ਕੋਈ ਦੋ ਕੱਟ ਰਹਿੰਦੇ ਨੇ, ਜਿੱਦਾਂ ਤੁਹਾਡਾ ਪੂਰਾ ਸੂਟ ਪੰਜ ਜਾਂ ਸਾਢੇ ਪੰਜ ਮੀਟਰ ਵੀ ਹੋ ਸਕਦਾ। ਤੇ ਇਹ ਦੇਖੋ ਜੀ, ਇਹ ਆਪਣਾ Cut peice ਹੈਗਾ, ਇਹ ਇੱਕ ਸ਼ਰਟ ਦਾ ਹੈਗਾ ਪੂਰਾ, ਇਹ ਡੇਢ ਮੀਟਰ ਹੈ ਜੀ। ਦੇਖੋ, ਇਹ ਡੇਢ ਮੀਟਰ ਰਹੂਗਾ। ਹੁਣ ਆਪਾਂ ਤੁਹਾਨੂੰ ਸਾਰੇ ਦਿਖਾ ਦੇਵਾਂਗੇ ਕਲਰ ਪ੍ਰਿੰਟ। ਇਹ ਤਿੰਨ ਚਾਲੀ ਦਾ, ਕਈ ਭੈਣਾਂ ਦਾ ਸੂਟ ਬਣ ਜਾਂਦਾ ਤਾਂ ਤੁਸੀਂ ਜਿਹਦਾ ਸੂਟ ਬਣਦਾ ਉਹ ਕੋਈ ਸੂਟ ਬਣਾ ਵੀ ਸਕਦਾ ਆਪਣਾ ਤਿੰਨ ਚਾਲੀ ਦਾ। ਤੇ ਤੁਹਾਨੂੰ ਕੱਟ ਕੇ ਨਹੀਂ ਦੇਣਗੇ, ਦਿੱਤੇ ਜਾਣਗੇ, ਜਿੰਨਾ ਵੀ ਹੋਊਗਾ ਤੁਹਾਨੂੰ ਸਾਰਾ ਕੱਪੜਾ ਹੀ ਲੈਣਾ ਪਊਗਾ। ਇੱਕ ਪਰ ਮੀਟਰ ਦੇ ਹਿਸਾਬ ਨਾਲ ਇਹ ਡੇਢ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲੂਗਾ। ਇਹ ਦੇਖੋ, ਇੱਕ ਵਾਲਾ ਇਹ ਰਿਹਾ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਕਲਰ ਨੇ। ਇਹ ਢਾਈ ਮੀਟਰ ਹੋਊਗਾ ਨੀਚੇ ਵਾਲਾ, ਤੇ ਇਹ ਵਾਲਾ ਆਪਣਾ ਇੱਕ ਮੀਟਰ ਦੇ ਹੀ ਰਹੂਗਾ। ਇਹ ਕੋਈ ਸ਼ੋਰਟ ਜਾਂ ਕੋਈ ਬੱਚੇ ਦੇ ਇੱਦਾਂ ਸ਼ਰਟ ਵਗੈਰਾ ਜਾਂ ਕਿਸੇ ਦੀ ਬਾਰਸਰ ਦੀ ਬਣਦੀ ਹੈ ਸ਼ਰਟ ਤਾਂ ਲੈ ਸਕਦੇ ਹੋ। ਇਹ ਵਾਲਾ ਵੀ ਆਪਣੇ ਕੋਲ ਢਾਈ ਮੀਟਰ ਦਾ ਹੀ ਰਹੂਗਾ। ਦੇਖੋ, ਬਹੁਤ ਜ਼ਿਆਦਾ ਸੋਹਣੇ ਕਲਰ ਨੇ। ਇਹ ਵਾਲਾ ਆਪਣੇ ਕੋਲੇ ਡੇਢ ਮੀਟਰ ਦਾ ਕੱਟ ਰਹੂਗਾ ਜੀ। ਦੇਖੋ, ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਇਹ ਵਾਲਾ ਆਪਣਾ ਤਿੰਨ ਉਸ ਦਾ ਰਹੂਗਾ ਜੀ, ਤਿੰਨ ਮੀਟਰ ਦਾ ਪੂਰੇ ਦਾ। ਕਿਸੇ ਵੀ ਭੈਣ ਦਾ ਤਿੰਨ ਮੀਟਰ ਦਾ ਸੂਟ ਬਣਦਾ ਤਾਂ ਉਹ ਜਿੱਦਾਂ ਆਪਣੀ ਹਲਕੀ ਬਾਟਮ ਵਗੈਰਾ ਲੈ ਕੇ ਲੈ ਸਕਦੇ ਹੋ। ਇਹ ਵੀ ਆਪਣੇ ਕੋਲ ਢਾਈ ਮੀਟਰ ਦਾ ਹੀ ਕੱਟ ਰਹਿਣਾ ਜੀ। ਇਹ ਵੀ ਆਪਣੇ ਕੋਲ ਸ਼ਰਟ ਦਾ ਹੀ ਪੀਸ ਹੈ ਇੱਕ ਢਾਈ ਮੀਟਰ ਦਾ। ਇਹ ਪੀਸ ਆਪਣੇ ਕੋਲ ਦੋ ਨੇ। ਇਹ ਤੁਹਾਡਾ ਪੂਰਾ ਪੰਜ ਮੀਟਰ ਬਣ ਸਕਦਾ, ਵੈਸੇ ਪੰਜ ਮੀਟਰ ਤੋਂ ਉੱਤੇ ਹੀ ਹੈ, ਸਵਾ ਪੰਜ, ਇੱਕ ਇੱਕ ਚਾਲੀ ਕੁਛ ਇੱਦਾਂ। ਇਹ ਤੁਹਾਨੂੰ ਆਪਾਂ ਪੰਜ ਮੀਟਰ, ਦੋ ਕੱਟ ਕਲਰ ਸੇਮ ਹੀ ਨੇ ਡਿਜ਼ਾਈਨ। ਇਹ ਵਾਲਾ ਦੋ ਸੱਠ ਦਾ ਰਹੂਗਾ ਜੀ। ਦੇਖੋ, ਬਹੁਤ ਜ਼ਿਆਦਾ ਸੋਹਣਾ, ਆਪਣੇ ਤੁਸੀਂ ਜਿੱਦਾਂ ਦੀ ਵੀ ਬਾਟਮ ਚਾਹੀਦੀ ਹੋ ਮੈਚ ਕਰਕੇ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਇਹ ਪੰਦਰਾਂ ਸੋਲਾਂ ਸੋਲਾਂ ਸੌ ਦੇ ਸੂਟ ਬਣਦੇ ਨੇ, ਜਿਹੜੇ ਆਪਾਂ ਤੁਹਾਨੂੰ ਕੱਟ ਦੇ ਰਹੇ ਹਾਂ। ਤੁਹਾਡਾ ਛੇ ਸੱਤ ਸੌ ਦਾ ਸੂਟ ਬਣ ਜਾਊਗਾ ਆਰਾਮ ਦੇ ਨਾਲ।
ਤੁਸੀਂ ਇੱਦਾਂ ਦਾ ਪਸ਼ਮੀਨੇ ਦੇ ਬਾਟਮ ਲੈ ਕੇ ਤਿਆਰ ਕਰ ਸਕਦੇ ਹੋ ਸੂਟ। ਇਹ ਆਪਣੇ ਕੋਲ ਇੱਕ ਨੱਬੇ ਦਾ ਰਹੂਗਾ, ਫਿਰੋਜੀ ਕਲਰ ਦਾ ਦੇਖੋ। ਇਹ ਆਪਣੇ ਕੋਲੇ ਦੋ ਪੱਚੀ ਦਾ ਰਹੂਗਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਤੇ ਕਲਰ ਨੇ, ਤੁਸੀਂ ਕਿਹੜੇ ਵੀ ਕਲਰ ਦੀ ਚਾਹੋ ਤਾਂ ਬਾਟਮ ਲੈ ਸਕਦੇ ਹੋ। ਕਈ ਵਾਰੀ ਘਰ ਵਿੱਚ ਹੁੰਦੀ ਹੈ ਤਾਂ ਤੁਸੀਂ ਉਹਦੇ ਲਈ ਲੈ ਸਕਦੇ ਹੋ। ਇਹ ਆਪਣੇ ਕੋਲੇ ਦੋ ਪੀਸ ਨੇ ਜੀ। ਇਹ ਆਪਾਂ ਤੁਹਾਨੂੰ ਚੈੱਕ ਕਰ ਲਾਂਗੇ, ਜੇ ਪੂਰਾ ਸੂਟ ਬਣਿਆ ਤਾਂ ਪੂਰਾ ਸੂਟ ਤਿਆਰ ਕਰਕੇ ਦੇ ਦਾਂਗੇ। ਜੇ ਤੁਸੀਂ ਸਾਡੇ ਕੋਲ ਬਾਟਮਾਂ ਚਾਹੁੰਦੇ ਹੋ ਤਾਂ ਤੁਸੀਂ ਇੱਕ ਵਾਰੀ ਆਪਣਾ Cut peice ਰਖਵਾ ਕੇ ਤੇ ਆਪਾਂ ਦੁਬਾਰਾ ਤੋਂ ਤੁਹਾਨੂੰ ਬਾਟਮ ਮੈਚ ਕਰਕੇ ਦੇ ਦਾਂਗੇ। ਇਹ ਆਪਣੇ ਕੋਲ ਦੋ ਮੀਟਰ ਦਾ ਰਹੂਗਾ, ਇਹ ਵੀ ਤੁਹਾਡੀ ਸ਼ਰਟ ਦੇ ਹੀ ਰਹੂਗਾ। ਬਹੁਤ ਸੋਹਣੇ ਦੇਖੋ ਕਲਰ, ਕਿੰਨਾ ਜ਼ਿਆਦਾ ਪਿਆਰਾ ਕਲਰ ਹੈ। ਆਪਾਂ ਉਸ ਦੇ ਵਿੱਚੋਂ ਬਾਅਦ ਵਿੱਚੋਂ ਤੁਹਾਨੂੰ ਬਾਟਮਾਂ ਮੈਚ ਕਰਕੇ, ਜੇ Cut peice ਆਏ ਤਾਂ ਆਪਾਂ ਤੁਹਾਡੀ ਬਾਟਮ ਵੀ ਮੈਚ ਕਰ ਦੇਵਾਂਗੇ। ਇਹ ਰਹੂਗਾ ਆਪਣਾ ਤਿੰਨ ਸਾਢੇ ਤਿੰਨ ਪੰਜਾਹ ਦਾ। ਜੇ ਕਿਸੇ ਦਾ ਵੀ ਤਿੰਨ ਪੰਜਾਹ ਦਾ ਸੂਟ ਬਣਦਾ ਤਾਂ ਤੁਸੀਂ ਲੈ ਸਕਦੇ ਹੋ। ਇਹ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਦੇਖੋ ਇੱਕ ਇਹਦਾ ਆ ਆ ਗਿਆ ਕੱਟ, ਇੱਕ ਤੁਹਾਨੂੰ ਪਹਿਲਾਂ ਆਪਾਂ ਫਸਟ ਵੀਡੀਓ ਵਿੱਚ ਆ ਗਿਆ ਤਿੰਨ ਦਸ ਦਾ ਸੀ, ਉਹ ਸ਼ਾਇਦ ਕੁਛ ਕੁਛ ਦੋ ਕੁ ਦਾ ਸੀ ਤੇ ਤਿੰਨ ਪੰਜ ਸਾਢੇ ਪੰਜ ਮੀਟਰ ਤੁਹਾਡਾ ਸੂਟ ਬਣ ਜੂਗਾ। ਪੂਰਾ ਸੂਟ ਇਹ ਬਣ ਕੇ ਰੈਡੀ ਹੋਊਗਾ। ਜੇ ਕਿਸੇ ਨੂੰ ਤਾਂ ਆਪਾਂ ਦੋਨੇ ਕੱਟ ਦੇ ਸਕਦੇ ਹਾਂ। ਇਹ ਤਿੰਨ ਮੀਟਰ ਦਾ ਕੱਟ ਰਹੂਗਾ ਜੀ। ਇਹ ਵੀ ਢਾਈ ਮੀਟਰ ਦਾ ਕੱਟ ਰਹੂਗਾ। ਦੇਖੋ ਬਹੁਤ ਜ਼ਿਆਦਾ ਸੋਹਣਾ colour print, off white white bottom ਵੀ ਲੈ ਸਕਦੇ ਹੋ ਤੁਸੀਂ ਇਹਦੇ ਨਾਲ, ਫਰੋਜੀ ਕਲਰ ਦੀ ਵੀ ਲੈ ਸਕਦੇ ਹੋ ਬਾਟਮ। ਇਹ ਵੀ ਆਪਣਾ ਢਾਈ ਮੀਟਰ ਦਾ ਰਹੂਗਾ ਕੱਟ, ਦੋ ਪੰਜਾਹ ਦਾ, ਢਾਈ ਤੋਂ ਵੈਸੇ ਜ਼ਿਆਦਾ ਹੀ ਰਹੇਗਾ। ਇਹ ਆਪਣੇ ਕੋਲੇ ਤਿੰਨ ਮੀਟਰ ਦਾ ਕੱਟ ਰਹੂਗਾ। ਜੇ ਕਿਸੇ ਭੈਣ ਦਾ ਤਿੰਨ ਮੀਟਰ ਦਾ ਸੂਟ ਬਣਦਾ ਤਾਂ ਤੁਸੀਂ ਲੈ ਸਕਦੇ ਹੋ, ਨਹੀਂ ਤੁਸੀਂ ਆਪਣੀ ਸ਼ਰਟ ਬਣਾ ਕੇ ਤਾਂ ਤੁਸੀਂ ਕੋਈ ਬੱਚੇ ਦਾ ਵਗੈਰਾ। ਇਹ ਆਪਣਾ ਚਾਰ ਮੀਟਰ ਦਾ ਰਹੂਗਾ ਜੀ। ਦੇਖੋ ਇਹਦੇ ਵਿੱਚ ਤੁਸੀਂ ਦੋ ਸ਼ਰਟਾਂ ਕੋਈ ਆਪਣੀ ਭੈਣ ਦੀ, ਭਾਬੀ ਦੀ, ਕਿਸੇ ਦੀ ਵੀ ਤਿਆਰ ਕਰਾ ਸਕਦੇ ਹੋ ਨਾਲ। ਜੇ ਚਾਰ ਮੀਟਰ ਦਾ ਸੂਟ ਬਣਦਾ ਤਾਂ ਤੁਸੀਂ ਚਾਰ ਮੀਟਰ ਲੈ ਸਕਦੇ ਹੋ। ਇਹ ਵਾਲਾ ਵੀ ਜੀ ਚਾਰ ਮੀਟਰ ਹੀ ਰਹੂਗਾ। ਜੇ ਤੁਸੀਂ ਇਹਦੇ ਨਾਲ ਸ਼ਰਟਾਂ, ਦੋ ਸ਼ਰਟਾਂ ਬਣ ਜਾਣਗੀਆਂ, ਜਿੱਦਾਂ ਦੋ ਦੋ ਮੀਟਰ ਦੀ ਆਰਾਮ ਨਾਲ ਫੁੱਲ ਬਾਜੂ ਦੀ। ਪਰ ਜਿਹੜੇ ਵੀ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਾਂ ਇੱਦਾਂ ਹੀ ਹੋਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਇਹ ਰੈੱਡ ਕਲਰ ਦਾ, ਇਹ ਵੀ ਤਿੰਨ ਮੀਟਰ ਦਾ ਹੀ ਰਹੂਗਾ। ਸੋਹਣੇ ਸੋਹਣੇ ਸੂਟ ਤੇ Cut peice ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਆਪਣੇ ਫਰੈਂਡ ਸਹੇਲੀਆਂ ਲਈ ਸਾਰਿਆਂ ਨੂੰ ਤੁਸੀਂ ਸ਼ੇਅਰ ਕਰੋ ਵੀਡੀਓ, ਕਿਉਂਕਿ ਉਹ ਉਹ ਵੀ ਦੇਖ ਸਕਣ ਤੇ ਕੋਈ ਖਰੀਦ ਸਕਣ। ਇਹ ਆਪਣਾ Cut peice ਤਿੰਨ ਮੀਟਰ ਦਾ ਰਹੂਗਾ ਜੀ।
ਇਹ ਇੱਕ ਸੱਤਰ ਦਾ ਰਹੂਗਾ, ਇਹ ਬਰੀਕ ਬੂਟੀ ਵਾਲਾ। ਨਾਨੀਆਂ ਦਾਦੀਆਂ ਵਾਲਾ, ਵੈਸੇ ਅੱਜ ਕੱਲ੍ਹ ਤਾਂ ਹਰ ਪਾ ਰਹੇ ਨੇ, ਬਰੀਕ ਬੂਟੀ ਦਾ ਵੀ ਬਹੁਤ ਟ੍ਰੈਂਡ ਹੈ।